ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Food of Punjab ਤੇ। ਅੱਜ ਬਣਾਈ ਹੈ ਜੀ ਆਪਾਂ ਨੇ ਨਿਊਟਰੀ ਕੁਲਚੇ ਦੀ ਰੈਸਪੀ ਅੰਮ੍ਰਿਤਸਰੀ ਸਟਾਈਲ, ਬਿਲਕੁਲ ਸੌਖੇ ਤਰੀਕੇ ਨਾਲ। ਤੇ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ ਤਾਂ ਵੀਡੀਓ ਨਾਲ ਬਣੇ ਰਹੋ, ਵੀਡੀਓ ਨੂੰ ਸਕਿਪ ਨਾ ਕਰਿਓ। ਜਿਹੜਾ ਜਿਹੜਾ ਮੈਂ ਸਮਾਨ ਲਿਆ, ਜਿਹੜੇ ਜਿਹੜੇ ਤਰੀਕੇ ਨਾਲ ਮੈਂ ਰੈਸਪੀ ਬਣਾਈ ਹੈ ਜੀ, ਤੁਹਾਨੂੰ ਅੱਗੇ ਵੀਡੀਓ 'ਚ ਦੱਸਦੇ ਹਾਂ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਇਦਾਂ ਦੀ ਸਾਡੀਆਂ ਕੁਕਿੰਗ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਸਪੋਰਟ ਕਰਦੇ ਆ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਜਰੂਰ ਕਰ ਦਿਓ ਜੀ। ਆਜੋ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ ਅੱਜ ਅੰਮ੍ਰਿਤਸਰੀ ਸਟਾਈਲ 'ਚ ਨਿਊਟਰੀ ਕੁਲਚਾ। ਰੈਸਪੀ ਕਰਦੇ ਹਾਂ ਸਟਾਰਟ। ਬਣਾਉਣ ਵਾਸਤੇ ਆਪਾਂ ਨੂੰ ਚਾਹੀਦੀਆਂ ਸੋਇਆਬੀਨ ਦੀਆਂ ਬੜੀਆਂ, ਠੀਕ ਹੈ ਜੀ। ਆ ਦੇਖੋ, ਨਿਊਟਰੀ ਕੁਲਚੇ ਵਾਸਤੇ ਜਿਹੜੀ ਕਿ ਇੱਕ ਪਲੇਟ ਮੈਂ ਲੈ ਲਈ ਹੈ ਜੀ। ਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਆਪਾਂ ਨੂੰ ਚੂਰਾ ਚਾਹੀਦਾ ਨਿਊਟਰੀ ਦਾ, ਅੱਧੀ ਕੁ ਕੌਲੀ। ਤੇ ਹੁਣ ਜਿਹੜਾ ਪ੍ਰੋਸੈਸ ਹੈ, ਸਭ ਤੋਂ ਪਹਿਲਾਂ ਆਪਾਂ ਇਹਨੂੰ ਉਬਾਲ ਲਾਂਗੇ ਗਰਮ ਪਾਣੀ 'ਚ। ਗਰਮ ਪਾਣੀ ਆਪਾਂ ਨੇ ਰੱਖਤੇ ਆ ਜੀ ਗੈਸ ਤੇ। ਫਿਰ ਇਹਦੇ ਵਿੱਚ ਪਾਵਾਂਗੇ ਆਪਾਂ ਆਪਣੀਆਂ ਬੜੀਆਂ ਤੇ ਤੇ ਚੂਰਾ। ਪਾਣੀ ਨੂੰ ਉਬਾਲੀ ਆ ਚੁੱਕੀ ਹੈ ਜੀ। ਇਹਦੇ 'ਚ ਪਾ ਦਾਂਗੇ ਆਪਾਂ ਆਪਣੀ ਸੋਇਆਬੀਨ ਤੇ ਨਾਲੇ ਪਾ ਦਾਂਗੇ ਚੂਰਾ ਤੇ ਇਹਦੇ 'ਚ ਪਾ ਦਾਂਗੇ ਜੀ ਨਮਕ ਇੱਕ ਚਮਚ। ਤੇ ਗੈਸ ਥੋੜ੍ਹੀ ਜਿਹੀ ਘੱਟ ਕਰ ਦਾਂਗੇ ਤੇ ਥੋੜ੍ਹਾ ਜਿਹਾ ਇਹਨੂੰ ਹਿਲਾ ਦਾਂਗੇ, ਠੀਕ ਹੈ ਜੀ। ਇਹਨੂੰ ਆਪਾਂ ਨੇ ਤਕਰੀਬਨ ਤਿੰਨ ਚਾਰ ਮਿੰਟ ਬੋਇਲ ਕਰਨਾ ਹੈ ਤਾਂ ਜੋ ਇਹ ਚੰਗੀ ਤਰ੍ਹਾਂ ਪੱਕ ਜਾਵੇ। ਸੋਇਆਬੀਨ ਆਪਣੀ ਉਬਲ ਚੁੱਕੀ ਹੈ ਜੀ ਤੇ ਹੁਣ ਇਹਨੂੰ ਕਿਸੇ ਛਾਨਣੀ 'ਚ ਨੂੰ ਆਪਾਂ ਛਾਣ ਲੈਂਦੇ ਹਾਂ। ਤੇ ਲਓ ਜੀ, ਸੋਇਆਬੀਨ ਆਪਾਂ ਨੇ ਛਾਣ ਲਈ ਹੈ ਜੀ। ਤੇ ਜਦੋਂ ਠੰਡੀ ਹੋ ਗਈ, ਇਹਦਾ ਪਾਣੀ ਨਿਚੋੜ ਦੂੰਗੇ ਆਪਾਂ, ਠੀਕ ਹੈ ਜੀ। ਜਦੋਂ ਤੱਕ ਇਹ ਨੁੱਚੜਦੀ ਆ, ਆਪਾਂ ਬਣਾ ਲੈਂਦੇ ਆ ਜੀ ਨਿਊਟਰੀ ਦਾ ਮਸਾਲਾ। ਤੇ ਲਓ ਜੀ, ਇੱਕ ਕੜਾਹੀ ਦੇ ਵਿੱਚ ਆਪਾਂ ਨੇ ਪਾ ਲਿਆ ਸਰ੍ਹੋਂ ਦਾ ਤੇਲ। ਤੇਲ ਕਰ ਲੈਣਾ ਚੰਗੀ ਤਰ੍ਹਾਂ ਗਰਮ, ਤੁਸੀਂ ਦੇਸੀ ਘੀ ਵੀ ਵਰਤ ਸਕਦੇ ਹੋ। ਬੜੀ ਇਲਾਇਚੀ ਪਾ ਲਈ ਇੱਕ, ਦੋ ਛੋਟੀਆਂ ਇਲਾਇਚੀਆਂ, ਦੋ ਲੌਂਗ ਤੇ ਥੋੜ੍ਹੀ ਜਿਹੀ ਕਾਲੀ ਮਿਰਚ। ਕਾਲੀ ਮਿਰਚ ਆਪਸ਼ਨਲ ਹੈ ਜੀ। ਜਦੋਂ ਹਲਕੇ ਜਿਹੇ ਮਸਾਲੇ ਤੜਕ ਗਏ ਤੇ ਫਿਰ ਪਾਵਾਂਗੇ ਆਪਾਂ ਇਹਦੇ ਵਿੱਚ ਜੀਰਾ, ਠੀਕ ਹੈ ਜੀ। ਆ ਲਓ ਜੀ, ਥੋੜ੍ਹਾ ਜਿਹਾ ਜੀਰਾ ਪਾ ਲਾਂਗੇ, ਇਹਨੂੰ ਹਲਕਾ ਜਿਹਾ ਭੁੰਨਾਂਗੇ। ਉਸ ਤੋਂ ਬਾਅਦ ਇੱਕ ਪਿਆਜ਼ ਚੌਪ ਕੀਤਾ ਹੋਇਆ, ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ ਜਦੋਂ ਤੱਕ ਇਹ ਲਾਈਟ ਬਰਾਊਨ ਨਹੀਂ ਹੋ ਜਾਂਦਾ। ਪਿਆਜ਼ ਆਪਣੇ ਭੁੰਨ ਹੋ ਗਏ ਜੀ। ਪਿਆਜ਼ ਜ਼ਿਆਦਾ ਮਤਲਬ ਲਾਲ ਨਹੀਂ ਕਰਨੇ। ਥੋੜ੍ਹੀ ਜਿਹੀ ਕੱਟੀ ਹੋਈ ਹਰੀ ਮਿਰਚ ਤੇ ਅਦਰਕ ਲਸਣ ਦਾ ਪੇਸਟ ਇਹ ਪਾ ਲੈਣਾ ਆਪਾਂ ਨੇ ਇਹਦੇ ਵਿੱਚ ਤੇ ਇਹਨੂੰ ਭੁੰਨੂਗੇ ਹਲਕਾ ਜਿਹਾ।
ਤੇ ਲਓ ਜੀ, ਲਸਣ ਭੁੰਨ ਹੋ ਗਿਆ। ਹੁਣ ਪਾਵਾਂਗੇ ਇੱਕ ਚਮਚ ਦੇਗੀ ਮਿਰਚ ਜਾਂ ਕਸ਼ਮੀਰੀ ਲਾਲ ਮਿਰਚ, ਤੇ ਉਸ ਤੋਂ ਬਾਅਦ ਅੱਧਾ ਚਮਚ ਹਲਦੀ, ਤੇ ਇਹਨੂੰ ਹਲਕਾ ਜਿਹਾ ਭੁੰਨਾਂਗੇ। ਜਦੋਂ ਹਲਕਾ ਜਿਹਾ ਭੁੰਨਿਆ ਗਿਆ, ਇਹ 'ਚ ਪਾ ਦਾਂਗੇ ਥੋੜ੍ਹਾ ਜਿਹਾ ਪਾਣੀ। ਪਾਣੀ ਪਾਉਣ ਨਾਲ ਕਿਆ ਹੁੰਦਾ, ਦੇਗੀ ਮਿਰਚ ਅਤੇ ਹਲਦੀ ਦਾ ਜਿਹੜਾ ਕਲਰ ਹੈ ਉਹ ਖਰਾਬ ਨਹੀਂ ਹੁੰਦਾ। ਉਸ ਤੋਂ ਬਾਅਦ ਤਿੰਨ ਟਮਾਟਰ ਹੈ ਜੀ ਮੇਰੇ ਕੋਲ ਮਿਕਸੀ ਕੀਤੇ ਹੋਏ, ਇਹ ਪਾ ਦੂੰਗੇ ਇਹਦੇ ਵਿੱਚ। ਤੇ ਹੁਣ ਆਪਾਂ ਨੇ ਇਹ ਮਸਾਲੇ ਨੂੰ ਪੰਜ ਤੋਂ ਛੇ ਮਿੰਟ ਭੁੰਨਣਾ ਐਨ ਪੂਰੀ ਆਂਚ ਪਰ ਚੰਗੀ ਤਰ੍ਹਾਂ। ਤੇ ਲਓ ਜੀ, ਮਸਾਲਾ ਆਪਣਾ ਭੁੰਨ ਹੋ ਗਿਆ ਜੀ ਐਨ ਪੂਰਾ ਵਧੀਆ ਤਰੀਕੇ ਨਾਲ। ਆਹ ਦੇਖੋ ਜੀ, ਮਸਾਲੇ ਦਾ ਕਲਰ ਚੈੱਕ ਕਰੋ ਕਿੰਨਾ ਵਧੀਆ ਆ ਗਿਆ। ਤੇ ਹੁਣ ਆਪਾਂ ਇਹਦੇ 'ਚ ਪਾ ਦਾਂਗੇ ਜਿਹੜੀ ਆਪਾਂ ਨੇ ਸੋਇਆਬੀਨ, ਠੀਕ ਹੈ ਜੀ, ਉਬਾਲੀ ਤੀ, ਉਹ ਮੈਂ ਨਿਚੋੜ ਲਈ ਹੈ ਚੰਗੀ ਤਰ੍ਹਾਂ, ਤੇ ਇਹਨੂੰ ਇਹਦੇ ਵਿੱਚ ਪਾ ਦਾਂਗੇ ਸਾਰੇ ਨੂੰ। ਤੇ ਲਓ ਜੀ, ਇਹਦੇ 'ਚ ਪਾ ਦਾਂਗੇ ਹੁਣ ਆਪਾਂ ਗਰਮ ਪਾਣੀ। ਪਾਣੀ ਦੀ ਕੁਆਂਟਿਟੀ ਥੋੜ੍ਹੀ ਜਿਹੀ ਜ਼ਿਆਦਾ ਰੱਖਣੀ ਆ, ਕਿਉਂਕਿ ਇਹਨੂੰ ਆਪਾਂ ਨੇ ਪਕਾਉਣਾ ਹੈ, ਠੀਕ ਹੈ ਜੀ, ਪੰਦਰਾਂ ਤੋਂ ਵੀਹ ਮਿੰਟ, ਤਾਂ ਜੋ ਮਸਾਲਾ, ਠੀਕ ਹੈ ਜੀ, ਚੰਗੀ ਤਰ੍ਹਾਂ ਸੋਇਆਬੀਨ ਦੇ ਵਿੱਚ ਜਿਹੜਾ ਉਹ ਰਚ ਜਾਵੇ। ਪੰਦਰਾਂ ਤੋਂ ਵੀਹ ਮਿੰਟ ਇਹਨੂੰ ਆਪਾਂ ਪਕਾਵਾਂਗੇ। ਤੇ ਇਹਦੇ 'ਚ ਨਮਕ ਐਡ ਕਰ ਦਾਂਗੇ ਜੀ ਆਪਾਂ ਹੁਣ, ਤੇ ਥੋੜ੍ਹਾ ਜਿਹਾ ਪਾ ਦਾਂਗੇ ਜੀ ਕਿਚਨ ਕਿੰਗ ਇੱਕ ਛੋਟਾ ਚਮਚ, ਧਨੀਆ ਪਾਊਡਰ ਇੱਕ ਛੋਟਾ ਚਮਚ, ਤੇ ਥੋੜ੍ਹਾ ਜਿਹਾ ਗਰਮ ਮਸਾਲਾ, ਤੇ ਨਾਲੇ ਐਡ ਕਰ ਦਾਂਗੇ ਜੀ ਥੋੜ੍ਹੀ ਜਿਹੀ ਕਸਤੂਰੀ ਮੇਥੀ। ਤੇ ਲਓ ਜੀ, ਥੋੜ੍ਹੀ ਜਿਹੀਆਂ ਮੋਟੀਆਂ ਮੋਟੀਆਂ ਕੱਟ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਤੇ ਅਦਰਕ ਦੇ ਲੱਛੇ ਪਾ ਦਾਂਗੇ ਥੋੜ੍ਹੇ ਜਿਹੇ, ਤੇ ਬਰੀਕ ਕੱਟੀ ਹੋਈ ਸ਼ਿਮਲਾ ਮਿਰਚ ਇਹ ਪਾ ਦਾਂਗੇ ਥੋੜ੍ਹੀ ਜਿਹੀ, ਇਹਦੇ ਵਿੱਚ ਐਡ ਕਰ ਦਾਂਗੇ। ਥੋੜ੍ਹੀ ਜਿਹੀ ਕਲਰ ਵਾਸਤੇ ਪਾਵਾਂਗੇ ਜੀ ਸੋਇਆ ਸੌਸ ਦਾ ਇੱਕ ਢੱਕਣ। ਤੇ ਇਹਨੂੰ ਹੁਣ ਆਪਾਂ ਪੰਦਰਾਂ ਤੋਂ ਵੀਹ ਮਿੰਟ ਪਕਾਵਾਂਗੇ ਜੀ ਮੱਠੀ ਆਂਚ ਪਰ, ਇਸ ਨੂੰ ਢੱਕ ਕੇ, ਤੇ ਮਿਲਦੇ ਆ ਫਿਰ ਆਪਾਂ ਥੋੜ੍ਹੀ ਦੇਰ ਬਾਅਦ। ਤੇ ਲਓ ਜੀ, ਨਿਊਟਰੀ ਨੂੰ ਪੱਕਦੀ ਨੂੰ ਪੰਦਰਾਂ ਤੋਂ ਵੀਹ ਮਿੰਟ ਹੋ ਚੁੱਕੇ ਆ ਜੀ। ਆ ਦੇਖੋ ਕਿੰਨਾ ਸੋਹਣਾ ਇਹਦਾ ਕਲਰ ਆ ਗਿਆ, ਚੈੱਕ ਕਰੋ ਜੀ। ਵੀਡੀਓ ਦੇ ਵਿੱਚ ਥੋੜ੍ਹਾ ਜਿਹਾ ਸਹੀ ਢੰਗ ਨਾਲ ਆਉਂਦਾ ਨਹੀਂ ਹੈਗਾ, ਪਰ ਜੇ ਤੁਸੀਂ ਰੀਅਲ ਦੇ ਵਿੱਚ ਕਲਰ ਦੇਖੋਗੇ ਇਹਦਾ ਬਹੁਤ ਹੀ ਪਿਆਰਾ ਕਲਰ ਆਇਆ, ਠੀਕ ਹੈ ਜੀ। ਆ ਦੇਖੋ। ਤੇ ਲਓ ਜੀ, ਹੁਣ ਪਾਉਂਦੇ ਆ ਇਹਦੇ ਉੱਤੇ ਆਪਾਂ ਹਰਾ ਧਨੀਆ। ਨਿਊਟਰੀ ਆਪਣੀ ਰੈਡੀ ਆ ਜੀ। ਤੇ ਹੁਣ ਜਿੱਦਾਂ ਨਿਊਟਰੀ, ਠੀਕ ਹੈ ਜੀ, ਆਪਾਂ ਬਾਹਰ ਖਾਂਦੇ ਹਾਂ ਕਈ ਵਾਰ ਤਵੇ 'ਤੇ, ਆਪਾਂ ਨੂੰ ਵੀਰ ਜਿਹੜੇ ਵੀ ਬਣਾਉਂਦੇ ਆ ਤੜਕਾ ਮਾਰਦੇ ਆ, ਤੇ ਆਪਾਂ ਉਸ ਤਰੀਕੇ ਨਾਲ ਮਾਰਾਂਗੇ ਜੀ ਤੜਕਾ ਇਹਨੂੰ ਹੁਣ। ਤੇ ਲਓ ਜੀ, ਇੱਕ ਲੈਣਾ ਆਪਾਂ ਨੇ ਫਰਾਈ ਵੀਲ, ਜਾਂ ਤੁਹਾਡੇ ਕੋਲ ਤਵਾ ਹੋਇਆ ਲੋਹੇ ਦਾ, ਠੀਕ ਹੈ ਜੀ, ਕੋਈ ਤਵਾ ਲੈ ਲਿਓ, ਜਾਂ ਨੌਨ ਸਟਿਕ ਪੈਨ ਹੋਇਆ ਤੁਸੀਂ ਉਹ ਲੈ ਲਿਓ। ਤੇ ਇਹਦੇ 'ਚ ਪਾਵਾਂਗੇ ਜੀ ਆਪਾਂ ਮੱਖਣ, ਇਹਨੂੰ ਚੰਗੀ ਤਰ੍ਹਾਂ ਮੈਲਟ ਕਰ ਲਾਂਗੇ। ਇਹਦੇ ਵਿੱਚ ਪਾਵਾਂਗੇ ਆਪਾਂ ਬਰੀਕ ਬਰੀਕ ਕੱਟੀ ਹੋਈ ਗਾਜਰ ਤੇ ਸ਼ਿਮਲਾ ਮਿਰਚ।
ਠੀਕ ਹੈ ਜੀ। ਤੁਸੀਂ ਪਿਆਜ਼ ਵੀ ਪਾ ਸਕਦੇ ਹੋ, ਜੇ ਤੁਹਾਡੇ ਕੋਲ ਇਹਨਾਂ 'ਚੋਂ ਕੋਈ ਸਬਜ਼ੀ ਨਾ ਹੋਵੇ ਤਾਂ ਇਕੱਲੇ ਪਿਆਜ਼ ਨਾਲ ਵੀ ਕੰਮ ਚੱਲ ਜੂਗਾ। ਤੇ ਇਹਨੂੰ ਹਲਕਾ ਜਿਹਾ ਭੁੰਨੂਗੇ ਆਪਾਂ ਇੱਕ ਅੱਧਾ ਮਿੰਟ। ਗਾਜਰ ਤੇ ਸ਼ਿਮਲਾ ਮਿਰਚ ਭੁੰਨੀ ਗਈ। ਹੁਣ ਇਹਦੇ 'ਚ ਪਾ ਦਾਂਗੇ ਆਪਾਂ ਜਿਹੜੀ ਆਪਾਂ ਨੇ ਨਿਊਟਰੀ ਬਣਾਈ ਹੈ। ਤੇ ਲਓ ਜੀ, ਤੜਕਾ ਰੈਡੀ ਹੈ ਜੀ। ਜਿੰਨੀ ਕੁ ਤੁਸੀਂ ਯੂਜ਼ ਕਰਨੀ ਹੋਈ ਉਨੀ ਕੁ ਤੁਸੀਂ ਇਹਦੇ ਵਿੱਚ ਪਾ ਲਿਓ, ਠੀਕ ਹੈ ਜੀ, ਨਿਊਟਰੀ। ਤੇ ਲਓ ਜੀ, ਨਿਊਟਰੀ ਰੈਡੀ ਹੈ ਜੀ। ਨਮਕ ਮਿਰਚ ਤੁਸੀਂ ਇੱਕ ਵਾਰ ਚੈੱਕ ਜ਼ਰੂਰ ਕਰ ਲਿਓ ਪਹਿਲਾਂ ਇਹਦੇ ਵਿੱਚ, ਜਦੋਂ ਇਹਨੂੰ ਤੜਕਾ ਮਾਰੂਗੇ। ਤੇ ਹੁਣ ਆਪਾਂ ਨੇ ਕਿਆ ਕਰਨਾ, ਐਦਾਂ ਦੇ ਕੁਲਚੇ ਲੈਣੇ ਆ, ਠੀਕ ਹੈ ਜੀ। ਤੇ ਇਹਨਾਂ ਨੂੰ ਹਲਕੇ ਜਿਹੇ ਡਿੱਪ ਕਰ ਲੂੰਗੇ ਇਹਦੇ ਨਾਲ। ਡਿੱਪ ਕਰਨ ਤੋਂ ਬਾਅਦ ਇਦਾਂ ਹੀ ਪਲੇਟ ਦੇ ਵਿੱਚ ਕੱਢ ਲੂੰਗੇ। ਤੇ ਆਹ ਜਿਹੜੀ ਆਪਾਂ ਨੇ ਨਿਊਟਰੀ ਤਿਆਰ ਕਰੀ ਹੈ ਜੀ, ਇਹਨੂੰ ਪਾ ਲੈਂਦੇ ਆ ਪਲੇਟ ਦੇ ਵਿੱਚ। ਤੇ ਲਓ ਜੀ, ਫਰਾਈ ਵੇਲ ਨੂੰ ਕਰ ਲਾਂਗੇ ਆਪਾਂ ਖਾਲੀ। ਤੇ ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਮੱਖਣ, ਤੇ ਮੱਖਣ ਨੂੰ ਕਰਾਂਗੇ ਥੋੜਾ ਜਿਹਾ ਮੈਲਟ। ਤੇ ਜਿਹੜੇ ਆਪਾਂ ਨੇ ਕੁਲਚੇ ਡਿੱਪ ਕਰੇ ਆ, ਠੀਕ ਹੈ ਜੀ, ਉਹ ਸੇਕ ਲਾਂਗੇ ਇਹਦੇ ਵਿੱਚੋਂ ਦੋਨੋਂ ਪਾਸੇ ਤੇ ਚੰਗੀ ਤਰ੍ਹਾਂ। ਤੇ ਲਓ ਜੀ, ਆਪਾਂ ਨੇ ਕੁਲਚੇ ਵੀ ਸੇਕ ਲਏ ਆ ਜੀ। ਨਿਊਟਰੀ ਦਾ ਕਲਰ ਚੈੱਕ ਕਰੋ ਜੀ, ਕਿੰਨਾ ਪਿਆਰਾ ਆ ਗਿਆ। ਤੇ ਨਾਲ ਹਰੀ ਚਟਣੀ, ਪਿਆਜ਼ ਲੱਛੇ ਵਾਲੇ, ਠੀਕ ਹੈ ਜੀ। ਤੇ ਇੱਕ ਨਿਚੋੜ ਦਾਂਗੇ ਨਿੰਬੂ ਇਹਦੇ ਉੱਪਰ। ਤੇ ਲਓ ਜੀ, ਨਿਊਟਰੀ ਤੁਹਾਡੀ ਰੈਡੀ ਆ। ਸੋ ਇਸ ਤਰੀਕੇ ਨਾਲ ਤੁਸੀਂ ਘਰੇ ਅੰਬਰਸਰੀ ਨਿਊਟਰੀ ਕੁਲਚਾ, ਠੀਕ ਹੈ ਜੀ, ਬਣਾ ਕੇ ਖਾ ਸਕਦੇ ਹੋ। ਸੋ ਵੀਡੀਓ ਵਧੀਆ ਲੱਗੀ, ਕਮੈਂਟ ਜ਼ਰੂਰ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਐਦਾਂ ਦੀ ਵੀਡੀਓ ਦੇਖਣ ਲਈ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਉਹ ਵੀਡੀਓ ਨੂੰ ਲਾਈਕ ਸ਼ੇਅਰ ਵੀ ਕਰ ਦਿਓ ਜੀ। ਸੋ ਮਿਲਦੇ ਆ ਜੀ ਇੱਕ ਨਵੀਂ ਵੀਡੀਓ 'ਚ, ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।